ਹੋਣਾ ਇਹ ਪਹਿਲਾਂ ਹੀ ਚਾਹੀਦਾ ਸੀ।
ਜੀ।
ਅੱਜ ਕੋਈ ਇਹਨਾਂ ਨੂੰ ਹੁਣ ਲੋੜ ਨਹੀਂ ਪਈ ਜ਼ਿਆਦਾ ਕਰਨੇ ਦੀ, ਪਹਿਲਾਂ ਹੀ ਕਰਨਾ ਚਾਹੀਦਾ ਸੀ।
ਹੂੰ
ਗ੍ਰੰਥ ਸਾਰੇ ਹੀ ਸਤਿਕਾਰਯੋਗ ਆ, ਪਹਿਲਾਂ ਤੋਂ ਹੁੰਦੀ ਹੀ ਰਹੀ ਹੈ।
ਹੂੰ
ਇਹ ਬਿੱਲ ਪਾਸ ਹੋ ਜੇ, ਕਾਨੂੰਨ ਬਣ ਜੇ ਤਾਂ ਬਹੁਤ ਵਧੀਆ ਚੰਗੀ ਗੱਲ ਹੈ। ਇਹਦੇ ਨਾਲ ਬਹੁਤ ਕੰਟਰੋਲ ਹੋਊ। ਅੱਗੇ ਹਰ ਇੱਕ ਹੀ ਕਹਿ ਜਾਂਦਾ ਸੀ ਇਹ ਤਾਂ ਸਾਡਾ ਉਹ ਹੈ, ਇਹਨੂੰ ਬੁੱਧੀ ਨਹੀਂ, ਇਹ ਆਇਆ ਨਹੀਂ, ਇਹ ਕਰਕੇ ਬਹਾਨੇ ਲਾ ਕੇ ਪਾੜ ਕੇ ਸਿੱਟ ਜਾਂਦੇ ਸੀ। ਭਗਵੰਤ ਮਾਨ ਜੀ ਦਾ, ਸਾਡੇ ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਬਿੱਲ ਲੈ ਕੇ ਆਏ।
ਹੂੰ
ਇਹ ਲਿਆ ਕੇ ਤਾਂ ਸਾਰਿਆਂ ਨੂੰ ਪਾਰਟੀਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ। ਇਹ ਇਕੱਲੇ ਇੱਕ ਭਗਵੰਤ ਮਾਨ ਦਾ ਜਾਂ ਆਮ ਆਦਮੀ ਪਾਰਟੀ ਦਾ ਕੰਮ ਨਹੀਂ ਹੈਗਾ, ਸਾਰੀਆਂ ਪਾਰਟੀਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ, ਇਹ ਕਾਨੂੰਨ ਬਣਨਾ ਚਾਹੀਦਾ।
ਆਪਾਂ ਇਹ ਵਾਰੀ ਸੁਣਦੇ ਸੀਗੇ ਬੇਅਦਬੀ ਕਿਸੇ ਵੀ ਪਿੰਡ ਹੋ ਜਾਂਦੀ ਸੀ, ਲੱਗਦਾ ਕਿ ਹੁਣ ਠੱਲ ਪਊਗੀ।
ਉਹਨਾਂ ਨੇ ਸ਼ਰਤ ਰੱਖੀ ਆ ਵੀ 10 ਲੱਖ ਰੁਪਏ ਦਾ ਜੁਰਮਾਨਾ ਗਾ, ਸਜ਼ਾ ਵੀ ਹੈਗੀ ਇਹਦੇ ਵਿੱਚ। ਇਸ ਚੀਜ਼ ਨੂੰ ਦੇਖਦੇ ਹੋਏ ਕੁਛ ਤਾਂ ਡਰ ਹੋਊਗਾ ਸ਼ਰਾਰਤੀ ਅਨਸਰਾਂ ਨੂੰ ਵੀ ਅਸੀਂ ਬੇਅਦਬੀ ਨਾ ਕਰੀਏ। ਬਾਕੀ ਇਸ ਚੀਜ਼ ਤੇ ਬਹੁਤ ਕੰਟਰੋਲ ਹੋਊਗਾ ਜੀ। ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਹ ਬਿੱਲ ਪਾਸ ਕੀਤਾ।
ਤੇ ਆਪਣੇ ਮੰਦਿਰ ਵੀ ਆ, ਮਸਜਿਦ ਵੀ ਆ, ਸਾਰਿਆਂ ਨੂੰ ਜਾਂਦੇ, ਸਾਰਿਆਂ ਕੋਲੇ ਜਾਂਦੇ, ਸਭ ਦਾ ਸਤਿਕਾਰ ਕਰਦੇ ਹਾਂ।
ਹੂੰ
ਜਿਹੜੇ ਵੀ ਮੰਦਿਰ ਮੂਹਰੇ, ਗੁਰਦੁਆਰੇ ਮੂਹਰ ਦੀ ਲੰਘਦੇ ਸਿਰ ਝੁਕਦੇ ਜੀ।
ਬਿਲਕੁਲ।
ਇਹ ਜਿਨ੍ਹਾਂ ਨੂੰ ਇਹ ਕੰਮ ਨਹੀਂ ਕਰਨਾ, ਜਿਨ੍ਹਾਂ ਨੂੰ ਇਹ ਪਸੰਦ ਹੀ ਨਹੀਂ, ਉਹਨਾਂ ਦਾ ਤਾਂ ਗ੍ਰੰਥ ਦਾ ਕਿਤਾਬ ਹੈ। ਜਿਹਨੂੰ ਮੰਨਣਾ, ਜਿਹਨੇ ਦਿਲੋਂ ਮੰਨਣਾ, ਢਿੱਡੋਂ ਮੰਨਣਾ, ਉਹਦੇ ਲਈ ਸਾਰੇ ਇੱਕੋ ਹੀ ਖਾਂਦੇ ਆ।
ਹੂੰ
ਜਿਵੇਂ ਜੀਵੀ ਵਾਲੀਆਂ ਗੋਲੀਆਂ ਉਦੋਂ ਹਸਪਤਾਲਾਂ 'ਚ ਮਿਲਦੀਆਂ, ਉਹ ਖਾ ਲਿਆ। ਚਿੱਟੇ ਵਾਲਾ ਸਾਡੇ ਕੋਈ ਚਿੱਟਾ ਵਿਕਦਾ ਸੀ ਪਹਿਲਾਂ, ਸ਼ਰੇਆਮ ਹੀ ਚੱਲਦਾ ਸੀ। ਜਦੋਂ ਦਾ ਇਹ ਪੀਲੇ ਪੰਜਾ ਚੱਲਿਆ, ਆਪਣੇ ਬਠਿੰਡੇ 'ਚ ਦੇਖ ਲਓ ਕਿੱਡਾ ਕਿੱਡੇ ਨਿਕਲਿਆ ਸਕੈਂਡਲ, 40-40 ਕਿਲੋ ਰੱਖੇ ਬੈਠੇ ਸੀ।
ਕਈ ਬੱਚੇ ਸਾਡੇ ਚਿੱਟੇ ਦੇ ਸ਼ਿਕਾਰ ਸੀਗੇ, ਅੱਜ ਗਰਾਊਂਡ ਦੇ ਵਿੱਚ ਖੇਡ ਰਹੇ ਆ, ਉਹ ਗਰਾਊਂਡ ਦੇ ਵਿੱਚ ਮਿਹਨਤ ਕਰ ਰਹੇ ਆ, ਬਿਲਕੁਲ ਨਸ਼ਾ ਮੁਕਤ ਹੋ ਗਿਆ।
ਹੂੰ ਜੀ। ਪਿਛਲੀ ਸਰਕਾਰ ਕਾਂਗਰਸ ਰਹੀ ਆ, ਉਹਨਾਂ ਨੇ ਕੋਸ਼ਿਸ਼ ਕੀਤੀ ਨਹੀਂ ਵੀ ਨਸ਼ਾ ਆਪਾਂ ਰੋਕ ਦਈਏ, ਖਤਮ ਕਰ ਦਈਏ?
ਉਹਨਾਂ ਦਾ ਲਾਇਆ ਹੀ ਆ ਜੀ ਨਸ਼ਾ, ਤੁਹਾਨੂੰ ਵੀ ਪਤਾ ਹੀ ਆ, ਸਾਡੇ ਮੂੰਹੋਂ ਕਾਹਨੂੰ ਕਹਾਉਣੇ, ਸਾਰੀ ਲੋਕਾਂ ਨੂੰ ਪਤਾ ਹੈ, ਪਰ ਲੋਕ ਬੋਲ ਨਹੀਂ ਰਹੇ। ਗੱਲ ਤਾਂ ਹੁਣ ਲੋਕ ਬੋਲਣ ਲੱਗੇ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਮਾਨ ਸਰਕਾਰ ਦੇ ਵੱਲੋਂ ਇੱਕ ਵੱਡਾ ਕਦਮ ਆ ਜਿਹੜਾ ਉਹ ਚੱਕਿਆ ਗਿਆ, ਜੋ ਬੇਅਦਬੀਆਂ ਹੁੰਦੀਆਂ ਸੀਗੀਆਂ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ ਜਾਂ ਗੀਤਾ ਹੋਵੇ, ਬਾਈਬਲ ਹੋਵੇ, ਕੁਰਾਨ ਹੋਵੇ, ਜੋ ਗ੍ਰੰਥਾਂ ਦੀਆਂ ਬੇਅਦਬੀਆਂ ਹੁੰਦੀਆਂ ਸੀਗੀਆਂ, ਉਹਨਾਂ ਬੇਅਦਬੀਆਂ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਗਿਆ ਮਾਨ ਸਰਕਾਰ ਦੇ ਵੱਲੋਂ। ਔਰ ਅਸੀਂ ਜ਼ਿਲ੍ਹਾ ਬਠਿੰਡਾ ਦੇ ਫੂਲ ਨਗਰ ਦੇ ਵਿੱਚ ਮੌਜੂਦ ਹਾਂ ਔਰ ਪੰਜਾਬ ਦੇ ਲੋਕ ਇਸ ਬਿੱਲ ਬਾਰੇ ਕੀ ਸੋਚਦੇ ਆ, ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਲੋਕ ਇਸ ਬਿੱਲ ਬਾਰੇ ਕੀ ਸੋਚਦੇ ਆ, ਆਪਾਂ ਪਹਿਲਾਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਮਾਨ ਸਰਕਾਰ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਕੀਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਸੀਗੀਆਂ, ਚਾਹੇ ਗ੍ਰੰਥ ਕੋਈ ਵੀ ਹੋਵੇ, ਗੀਤਾ ਹੋਵੇ, ਬਾਈਬਲ ਹੋਵੇ, ਜੋ ਬੇਅਦਬੀ ਕਰੂਗਾ ਉਹਦੇ ਲਈ ਉਮਰ ਭਰ ਦੀ ਕੈਦ, 10 ਲੱਖ ਦਾ ਜੁਰਮਾਨਾ।
ਹਾਂਜੀ ਬਿਲਕੁਲ, ਬਹੁਤ ਵਧੀਆ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਗਾ ਜੀ ਇਹ, ਜੋ ਕਿ ਬੇਅਦਬੀਆਂ ਹੋਈਆਂ ਉਹ ਕਿਸੇ ਵੀ ਧਰਮ ਦੀਆਂ, ਕਿਉਂਕਿ ਤਾਂ ਸਾਰੇ ਧਰਮ ਸਤਿਕਾਰਯੋਗ ਆਗੇ। ਕਿਸੇ ਵੀ ਧਰਮ ਦੇ ਵਿੱਚ ਬੇਅਦਬੀ ਹੋਣਾ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੁੰਦੀ ਹੈ ਜੀ।
ਜੀ।
ਇਹ ਜੋ ਬਿੱਲ ਪਾਸ ਕੀਤਾ ਗਿਆ ਬਹੁਤ ਹੀ ਵਧੀਆ ਉਪਰਾਲਾ ਗਾ ਜੀ ਇਹਨਾਂ ਦਾ।
ਹੂੰ
ਇਹਦੇ ਨਾਲ ਜੋ ਕਿ ਬੇਅਦਬੀਆਂ ਹੋਈਆਂ ਜਾਂ ਹੋਣ ਦੀ ਕੋਸ਼ਿਸ਼ ਕਰੂਗਾ ਉਹਦੇ ਵਾਸਤੇ ਬਹੁਤ ਕੰਟਰੋਲ ਹੋਊਗਾ ਜੀ।
ਹੂੰ ਜੀ। ਜਿਵੇਂ ਪਹਿਲਾਂ ਆਪਾਂ ਇਹ ਵਾਰੀ ਸੁਣਦੇ ਸੀਗੇ ਬੇਅਦਬੀ ਕਿਸੇ ਵੀ ਪਿੰਡ ਹੋ ਜਾਂਦੀ ਸੀ, ਲੱਗਦਾ ਕਿ ਹੁਣ ਠੱਲ ਪਊਗੀ, ਕਾਨੂੰਨ ਬਣਨ ਜਾ ਰਿਹਾ।
ਹਾਂਜੀ ਹਾਂਜੀ, ਜਦੋਂ ਇਹ ਉਹਨਾਂ ਨੇ ਸ਼ਰਤ ਰੱਖੀ ਆ ਵੀ 10 ਲੱਖ ਰੁਪਏ ਦਾ ਜੁਰਮਾਨਾ ਗਾ ਤੇ ਸਜ਼ਾ ਵੀ ਹੈਗੀ ਇਹਦੇ ਵਿੱਚ।
ਹੂੰ।
ਇਸ ਚੀਜ਼ ਨੂੰ ਦੇਖਦੇ ਹੋਏ ਕੁਛ ਤਾਂ ਡਰ ਹੋਊਗਾ ਗਾ ਸ਼ਰਾਰਤੀ ਅਨਸਰਾਂ ਨੂੰ ਵੀ ਅਸੀਂ ਬੇਅਦਬੀ ਨਾ ਕਰੀਏ।
ਜੀ।
ਬਾਕੀ ਇਸ ਚੀਜ਼ ਤੇ ਬਹੁਤ ਕੰਟਰੋਲ ਹੋਊਗਾ ਜੀ।
ਹੂੰ।
ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਹ ਬਿੱਲ ਪਾਸ ਕੀਤਾ ਜੀ।
ਜੀ ਬਾਈ ਜੀ, ਬਿੱਲ ਪਾਸ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ ਹੁੰਦੀਆਂ ਬੇਅਦਬੀਆਂ ਦੇ ਖਿਲਾਫ, ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਬੇਅਦਬੀਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਰੁਕ ਸਕਦੀਆਂ।
ਬਿਲਕੁਲ ਰੁਕਣੀ ਹੈ ਜੀ।
ਹੂੰ।
ਦੇਖੋ, ਇਹ ਹੋਣਾ ਤਾਂ ਇਹ ਪਹਿਲਾਂ ਹੀ ਚਾਹੀਦਾ ਸੀ।
ਜੀ।
ਅੱਜ ਕੋਈ ਇਹਨਾਂ ਨੂੰ ਹੁਣ ਲੋੜ ਨਹੀਂ ਪਈ ਜ਼ਿਆਦਾ ਕਰਨ ਦੀ, ਪਹਿਲਾਂ ਹੀ ਕਰਨਾ ਚਾਹੀਦਾ ਸੀ।
ਹੂੰ।
ਗ੍ਰੰਥ ਸਾਰੇ ਹੀ ਸਤਿਕਾਰਯੋਗ ਆ, ਪਹਿਲਾਂ ਤੋਂ ਹੁੰਦੀ ਹੀ ਰਹੀ ਹੈ।
ਹੂੰ। ਹੂੰ।
ਇਹ ਬਿੱਲ ਪਾਸ ਹੋ ਜੇ, ਕਾਨੂੰਨ ਬਣ ਜੇ ਤਾਂ ਬਹੁਤ ਵਧੀਆ ਚੰਗੀ ਗੱਲ ਹੈ।
ਹੂੰ।
ਇਹਦੇ ਨਾਲ ਬਹੁਤ ਕੰਟਰੋਲ ਹੋਊ। ਅੱਗੇ ਹਰ ਇੱਕ ਹੀ ਕਹਿ ਜਾਂਦਾ ਸੀ ਇਹ ਤਾਂ ਸਾਡਾ ਉਹ ਹੈ, ਇਹਨੂੰ ਬੁੱਧੀ ਨਹੀਂ, ਇਹ ਆਇਆ ਨਹੀਂ, ਇਹ ਕਰਕੇ ਬਹਾਨੇ ਲਾ ਕੇ ਪਾੜ ਕੇ ਸਿੱਟ ਜਾਂਦੇ ਸੀ।
ਹੂੰ।
ਇਹਦੇ ਨਾਲ ਕਾਨੂੰਨ ਬਣਨ ਨਾਲ ਅਗਲੇ ਨੂੰ ਵੀ ਪਤਾ ਲੱਗੂ ਜਦੋਂ ਮੈਨੂੰ ਸਜ਼ਾ ਹੋਈ, ਕੈਦ ਹੋਈ, ਜੁਰਮਾਨਾ ਹੋਇਆ, ਉਹ ਫਿਰ ਸਾਰਾ ਕੁਝ ਸੈੱਟ ਹੀ ਹੋ ਜਾਣਾ ਹੈ।
ਹੂੰ। ਹੂੰ। ਹੂੰ।
ਨਾ ਕਿਸੇ ਦਾ ਗ੍ਰੰਥ ਪਾੜਿਆ ਕੋਈ, ਨਾ ਕੋਈ ਹੋਰ ਕੁਝ ਕਰੇ, ਸਭ ਤੋਂ ਵਧੀਆ ਰਹੂ। ਸਭ ਤੋਂ ਵਧੀਆ ਕਾਨੂੰਨ ਜੇ ਬਣ ਜੇ ਤਾਂ ਬਹੁਤ ਵਧੀਆ ਗੱਲ ਆ।
ਜੀ। ਹੂੰ।
ਭਗਵੰਤ ਮਾਨ ਜੀ ਦਾ, ਸਾਡੇ ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਬਿੱਲ ਲੈ ਕੇ ਆਏ ਆ।
ਹੂੰ। ਜੀ।
ਇਹ ਲਿਆ ਕੇ ਤਾਂ ਸਾਰਿਆਂ ਨੂੰ ਪਾਰਟੀਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ। ਇਹ ਇਕੱਲੇ ਇੱਕ ਭਗਵੰਤ ਮਾਨ ਦਾ ਜਾਂ ਆਮ ਆਦਮੀ ਪਾਰਟੀ ਦਾ ਕੰਮ ਨਹੀਂ ਹੈਗਾ, ਸਾਰੀਆਂ ਪਾਰਟੀਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ, ਇਹ ਕਾਨੂੰਨ ਬਣਨਾ ਚਾਹੀਦਾ।
ਹੂੰ। ਗੁਰੂ ਗ੍ਰੰਥ ਸਾਹਿਬ ਨੂੰ ਤਾਂ ਸਾਰੇ ਹੀ ਮੰਨਦੇ ਆ ਔਰ ਸਾਰੇ ਹੀ ਨਤਮਸਤਕ ਹੁੰਦੇ ਆ।
ਹਾਂ, ਆਪਾਂ ਵੀ ਸਾਰਿਆਂ ਨੂੰ ਮੰਨਦੇ ਹਾਂ।
ਹੂੰ।
ਸਾਰੇ ਗ੍ਰੰਥ ਜਿੱਥੇ ਆਪਣੇ ਮੰਦਿਰ ਵੀ ਆ, ਮਸਜਿਦ ਵੀ ਆ, ਸਾਰਿਆਂ ਨੂੰ ਜਾਂਦੇ ਹਾਂ, ਸਾਰਿਆਂ ਕੋਲੇ ਜਾਂਦੇ ਹਾਂ, ਸਭ ਦਾ ਸਤਿਕਾਰ ਕਰਦੇ ਹਾਂ।
ਹੂੰ। ਜੀ।
ਜਿਹੜੇ ਵੀ ਮੰਦਿਰ ਮੂਹਰੇ, ਗੁਰਦੁਆਰੇ ਮੂਹਰੇ ਦੀ ਲੰਘਦੇ ਸਿਰ ਝੁਕਦੇ ਜੀ।
ਬਿਲਕੁਲ।
ਇਹ ਜਿਨ੍ਹਾਂ ਨੂੰ ਇਹ ਕੰਮ ਨਹੀਂ ਕਰਨਾ, ਜਿਨ੍ਹਾਂ ਨੂੰ ਇਹ ਪਸੰਦ ਹੀ ਨਹੀਂ, ਉਹਨਾਂ ਦਾ ਤਾਂ ਗ੍ਰੰਥ ਦਾ ਕਿਤਾਬ ਹੈ।
ਹੂੰ। ਹੂੰ। ਹੂੰ।
ਜਿਹਨੂੰ ਮੰਨਣਾ, ਜਿਹਨੇ ਦਿਲੋਂ ਮੰਨਣਾ, ਢਿੱਡੋਂ ਮੰਨਣਾ, ਉਹਦੇ ਲਈ ਸਾਰੇ ਇੱਕੋ ਹੀ ਹੈ, ਉਹਨਾਂ ਲਈ ਕੋਈ ਉਹ ਨਹੀਂ।
ਹੂੰ। ਜੀ। ਬਾਈ, Punjab sarkar ਦੇ ਵੱਲੋਂ ਇੱਕ ਵੱਡੀ ਪਹਿਲ ਕਦਮੀ ਕੀਤੀ ਗਈ ਆ ਔਰ 2016 ਦੇ ਵਿੱਚ ਵੀ ਪਹਿਲ ਕਦਮੀ ਹੋਈ ਸੀ, ਪਰ ਮਾਨ ਸਰਕਾਰ ਦੇ ਵੱਲੋਂ ਬਿੱਲ ਪਾਸ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਦੇ ਖਿਲਾਫ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ, ਧੰਨਵਾਦ ਕਰਦੇ ਹਾਂ ਤੁਹਾਡਾ, ਸਵਾਗਤ ਕਰਦੇ ਹਾਂ, ਸਾਡੇ ਫੂਲ ਨਗਰ ਵਿੱਚ ਆਏ ਹੋ, Welcome.
ਜੀ। ਜੀ।
ਤੇ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਸੀਐਮ ਭਗਵੰਤ ਸਿੰਘ ਮਾਨ, Punjab sarkar ਦਾ, ਜੋ ਇਹਨਾਂ ਨੇ ਬਿੱਲ ਪਾਸ ਕੀਤਾ।
ਹੂੰ।
ਬੇਅਦਬੀਆਂ ਬਹੁਤ ਹੁੰਦੀਆਂ ਆਈਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਗੀਤਾ ਦੀਆਂ, ਕੁਰਾਨ ਦੀਆਂ, ਤੇ ਬੜੇ ਚਾਰੇ ਧਰਮਾਂ ਦੇ ਲੋਕ ਬੜੇ ਖੁਸ਼ ਨੇ ਇਸ ਚੀਜ਼ ਤੋਂ।
ਹੂੰ। ਜੀ।
ਹਾਂ, ਸੁਣਨ ਵਿੱਚ ਆਇਆਗਾ ਵੀ ਹੋਰ ਵੀ ਅਸੀਂ ਵੀਡੀਓ ਦੇਖਦੇ ਹਾਂ, ਹਿੰਦੂ ਧਰਮ ਚੋਂ, ਸਿੱਖਾਂ ਚੋਂ, ਮੁਸਲਮਾਨਾਂ ਚੋਂ ਬੜੇ ਸਤਿਕਾਰ ਕਰਦੇ ਨੇ ਸੀਐਮ ਸਾਹਿਬ ਦਾ ਵੀ।
ਹੂੰ।
ਬਹੁਤ ਸੋਹਣਾ ਕੰਮ ਕੀਤਾ ਜੋ ਪਹਿਲਾਂ ਕਰ ਦੇਣਾ ਚਾਹੀਦਾ ਸੀ 20 ਸਾਲ, ਉਹ ਹੁਣ ਕੀਤਾ ਗਾ।
ਜੀ। ਹੂੰ।
ਬਹੁਤ ਖੁਸ਼ ਹਾਂ ਅਸੀਂ ਤੇ ਐਸੇ ਹੀ ਕੰਮ ਕਰਨੇ ਚਾਹੀਦੇ ਸਰਕਾਰ ਨੂੰ ਤੇ ਬੜੇ ਖੁਸ਼ ਨੇ।
ਜੀ।
ਤੇ ਦੂਜੀ ਗੱਲ, Punjab sarkar ਆ ਜਿਹੜੀ ਬਹੁਤ ਸੋਹਣੇ ਸੋਹਣੇ ਕੰਮ ਕਰੇ, ਜਿਵੇਂ ਹੁਣ ਸਾਡੇ ਮਾਨਯੋਗ ਖਜ਼ਾਨਾ ਮੰਤਰੀ ਚੀਮਾ ਸਾਹਿਬ, ਉਹਨਾਂ ਨੇ ਪਿਛਲੀ ਵਾਰ ਪਿਛਲੇ ਮਹੀਨੇ ਸੈਸ਼ਨ ਹੋਇਆ ਸੀ, ਉਹਦੇ ਵਿੱਚ ਜੋ ਐਸਸੀ ਭਾਈਚਾਰਾ ਹੈ ਉਹਨਾਂ ਦੇ ਕਰਜ਼ੇ ਮਾਫ ਕੀਤੇ ਨੇ।
ਹੂੰ। ਹੂੰ। ਜੀ। ਹੂੰ।
ਉਸ ਤੇ ਬੜੀ ਰਾਹਤ ਮਿਲੀ ਹੈ ਜੀ ਸਾਡੇ ਐਸਸੀ ਭਾਈਚਾਰੇ ਨੂੰ, ਗਰੀਬਾਂ ਨੂੰ, ਜੋ ਕਰਜ਼ੇ ਮਾਫ ਹੋਏ ਨੇ ਕਾਫੀ।
ਜੀ।
ਇੱਥੇ ਵੀ ਸੀ ਸਾਡੇ ਫੂਲ ਨਗਰ ਦੇ ਵਿੱਚ, ਇੱਥੋਂ ਵੀ ਹੋਏ ਨੇ ਸਭ ਦਾ ਸੀ।
ਹੂੰ। ਇਸ ਚੀਜ਼ ਨੇ ਜਿਹੜੀ ਐਸਸੀ ਭਾਈਚਾਰਾ ਸੀਗਾ ਉਹਨਾਂ ਤੇ ਮੱਲਮ ਲਾਉਣ ਦੀ ਕੋਸ਼ਿਸ਼ ਕੀਤੀ ਹੈ ਵਿੱਤ ਮੰਤਰੀ ਸਾਹਿਬ ਨੇ।
ਨਹੀਂ ਜੀ, ਬਿਲਕੁਲ ਨਹੀਂ।
ਹੂੰ। ਨਹੀਂ, ਮੱਲਮ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਜੋ ਕਰਜ਼ਾ ਸਿਰ ਚੜਿਆ ਹੋਇਆ ਸੀਗਾ ਮਾਫ ਕਰਕੇ।
ਹਾਂ ਜੀ ਹਾਂ, ਹੁਣ ਜਿਹਦੇ ਸਿਰ ਅੱਜ 5 ਲੱਖ ਰੁਪਈਆ ਸੀਗਾ, ਆਮਦਨ ਦਾ ਕੋਈ ਸਾਧਨ ਨਹੀਂ ਸੀ, ਬੈਂਕ ਗੇੜੇ ਮਾਰਦੀ ਸੀ, ਉਹਨਾਂ ਦਾ ਕਰਜ਼ਾ ਮਾਫ ਹੋਇਆ ਜੀ।
ਹੂੰ। ਹੂੰ।
ਬੜਾ ਸਤਿਕਾਰ ਕਰਦੀ ਹੈ ਸਰਕਾਰ ਦਾ।
ਹੂੰ।
ਲੋਕ ਜਿਨ੍ਹਾਂ ਦੇ ਕਰਜ਼ਾ ਮਾਫ ਹੋਇਆ ਹੈ, ਬਹੁਤ ਸਤਿਕਾਰ ਕਰਦੇ ਆ ਜੀ Punjab sarkar ਦਾ, ਤੇ ਲੋਕ ਅਰਦਾਸਾਂ ਵੀ ਕਰਦੇ ਆ ਗੁਰੂ ਮਹਾਰਾਜ ਅੱਗੇ ਵੀ ਸਾਨੂੰ ਇਹੀ ਸਰਕਾਰ ਵਧੀਆ, ਇਹੀ ਚਾਹੀਦੀ ਹੈ।
ਹੂੰ। ਜੀ।
ਅਗਲੇ
ਅੱਛਾ, ਲੋਕਾਂ ਦੀ ਮੰਗ ਹੈ ਕਿ ਦੁਬਾਰੇ ਫਿਰ ਮਾਨ ਸਰਕਾਰ ਆਉਣੀ ਚਾਹੀਦੀ ਹੈ।
ਹਾਂਜੀ, 2027 ਦੇ ਵਿੱਚ ਵੀ ਲੋਕਾਂ ਦੀ ਇਹੀ ਮੰਗ ਆ ਵੀ ਦੁਬਾਰੇ ਸਰਕਾਰ ਆਵੇ, ਜੋ ਰਹਿੰਦੇ ਅਧੂਰੇ ਕੰਮ ਨੇ ਉਹ ਵੀ ਪੂਰੇ ਹੋ ਜਾਣ।
ਜੀ ਬਾਈ ਜੀ, ਵਿਧਾਨ ਸਭਾ ਦੇ ਵਿੱਚ ਬਿੱਲ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਜਾਂ ਗੀਤਾ ਹੋਵੇ, ਬਾਈਬਲ ਹੋਵੇ, ਕੁਰਾਨ ਹੋਵੇ, ਸਾਰੇ ਹੀ dharmik ਗ੍ਰੰਥਾਂ ਦੀਆਂ ਬੇਅਦਬੀਆਂ ਦੇ ਖਿਲਾਫ ਬਿੱਲ ਪਾਸ ਕੀਤਾ ਗਿਆ।
ਹਾਂਜੀ, ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕਰਿਆ, ਮੁੱਖ ਮੰਤਰੀ ਸਾਹਿਬ ਨੇ।
ਹੂੰ। ਜੀ।
ਇਹ ਬਿੱਲ ਬਣਨਾ ਚਾਹੀਦਾ ਸੀ, ਪਹਿਲਾਂ ਹੀ ਬਣਨਾ ਚਾਹੀਦਾ ਸੀ।
ਹੂੰ।
ਸਿੱਖਾਂ ਦੇ ਰਾਜ ਦੇ ਵਿੱਚ ਜੋ ਬੇਅਦਬੀਆਂ ਹੋਈਆਂ ਨੇ, ਹੁਣ ਜਿਹੜਾ ਕੋਈ ਬੇਅਦਬੀ ਕਰੂਗਾ, ਕੁਛ ਪੈਸੇ ਲੈ ਕੇ ਸ਼ਰਾਰਤੀ ਅਨਸਰ ਇਹ ਕੰਮ ਕਰ ਦਿੰਦੇ ਸੀ।
ਹੂੰ। ਜੀ।
ਹੁਣ ਸ਼ਰਾਰਤੀ ਅਨਸਰ ਇਹ ਕਦਮ ਨਹੀਂ ਚੱਕਣਗੇ, ਸਜ਼ਾ ਵੀ ਆ, ਜੁਰਮਾਨਾ ਵੀ ਆ।
ਹੂੰ। ਜੀ ਬਿਲਕੁਲ।
ਬਹੁਤ ਵਧੀਆ ਠੱਲ ਪਈ ਆ ਇਹ ਕੰਮ ਨਾਲ।
ਜੀ। ਬਾਈ, ਜਿਵੇਂ ਮਾਨ ਸਰਕਾਰ ਨਸ਼ੇ ਨੂੰ ਲੈ ਕੇ ਕੰਮ ਕਰ ਰਹੀ ਹੈ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਬਲਡੋਜ਼ਰ ਚੱਲਿਆ, ਬਠਿੰਡੇ ਦੇ ਵਿੱਚ ਚੱਲਿਆ ਤੁਹਾਡੇ, ਔਰ ਉਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਮਾਨ ਸਰਕਾਰ ਕਿ ਨਸ਼ਾ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਜਾਂ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਵਿੱਚੋਂ ਖਤਮ ਕੀਤਾ ਜਾ ਸਕਦਾ?
ਬਿਲਕੁਲ ਹੋ ਸਕਦਾ ਜੀ।
ਹੂੰ।
ਇਹ ਤਾਂ ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਚੱਲ ਵੀ ਰਿਹਾ।
ਨਸ਼ਾ ਖਤਮ ਹੋਇਆ ਇਸ ਤਰੀਕੇ ਨਾਲ?
ਨਸ਼ਾ ਸਾਡੇ ਪਿੰਡ 'ਚ ਤਾਂ ਹੈ ਨਹੀਂ, ਹੋਰ ਬਿਲਕੁਲ ਜਿੱਦ ਮਰਜ਼ੀ ਉਹ ਜਮਾਂ ਸਾਫ਼ ਆ, 0% ਆ, ਐ ਮੰਨ ਕੇ ਚੱਲੋ।
ਹੂੰ। ਬਿਲਕੁਲ ਸਾਫ਼ ਹੋ ਗਿਆ। ਹੂੰ। ਜੀ।
ਲਈ ਹਾਂ, ਜਿਹੜਾ ਖਾਂਦੇ ਆ ਜਿਵੇਂ ਜੀਭੀ ਵਾਲੀਆਂ ਗੋਲੀਆਂ, ਉਹ ਤਾਂ ਹਸਪਤਾਲਾਂ 'ਚ ਮਿਲਦੀਆਂ, ਉਹ ਖਾ ਲਿਆ।
ਹੂੰ। ਹੂੰ।
ਚਿੱਟੇ ਵਾਲਾ ਸਾਡੇ ਕੋਈ ਹੈ ਨਹੀਂ।
ਹੂੰ।
ਚਿੱਟਾ ਵਿਕਦਾ ਸੀ ਪਹਿਲਾਂ, ਸ਼ਰੇਆਮ ਹੀ ਚੱਲਦਾ ਸੀ।
ਹੂੰ।
ਜਦੋਂ ਦਾ ਇਹ ਪੀਲੇ ਪੰਜਾ ਚੱਲਿਆ, ਆਪਣੇ ਬਠਿੰਡੇ 'ਚ ਦੇਖ ਲਓ ਕਿੱਡਾ ਕਿੱਡੇ ਨਿਕਲਿਆ ਸਕੈਂਡਲ, 40-40 ਕਿੱਲੋ ਰੱਖੇ ਬੈਠੇ ਸੀ।
ਹੂੰ। ਜੀ। ਹੂੰ। ਹੂੰ।
ਉਹ ਸਾਰਿਆਂ ਤੇ ਪੂਰੀ ਠੱਲ ਵਧੀਆ ਪਈ ਆ।
ਹੂੰ।
ਬਹੁਤ ਵਧੀਆ ਉਪਰਾਲਾ ਸੀ।
ਹੂੰ।
ਮਾਨ ਸਾਹਿਬ ਅਸੀਂ ਧੰਨਵਾਦ ਕਰਦੇ ਆ ਜਿਹੜੇ ਨੇ ਨੌਜਵਾਨੀ ਕੰਨੀ ਝਾਕੇ।
ਹੂੰ। ਜੀ।
ਸਭ ਤੋਂ ਪਹਿਲਾਂ ਹਰ ਇੱਕ ਨੂੰ ਝੱਕ ਦੇਖਣਾ ਚਾਹੀਦਾ ਸੀ।
ਹੂੰ।
ਨੌਜਵਾਨੀ ਤਾਂ ਸਾਡੀ ਖਤਮ ਹੀ ਹੋ ਗਈ ਸੀ, ਪਿੰਡਾਂ 'ਚ ਤਾਂ ਕੋਈ ਰਹੀ ਨਹੀਂ।
ਜੀ। ਹੂੰ।
ਜਿਹੜੇ ਸਾਡੇ ਨੌਜਵਾਨ ਮਾੜੇ ਮੋਟੇ ਪੜ੍ਹੇ ਲਿਖੇ ਸੀ, ਉਹ ਬਾਹਰ ਤੁਰ ਗਏ, ਕੈਨੇਡਾ ਵਗ ਗਿਆ ਕੋਈ, ਆਸਟ੍ਰੇਲੀਆ ਵਗ ਗਿਆ ਕੋਈ, ਨਿਊਜ਼ੀਲੈਂਡ ਵਗ ਗਿਆ, ਉਹ ਸਾਰੇ ਬਾਹਰ ਤੁਰ ਗਏ।
ਹੂੰ। ਬਿਲਕੁਲ। ਹੂੰ।
ਜਿਹੜੀ ਆ ਰਹਿੰਦ ਖੂੰਹਦ ਸੀ, ਇਹਨਾਂ ਨੂੰ ਆ ਚਿੱਟੇ ਨੇ ਮਾਰਤਾ ਸੀ।
ਇਹਨਾਂ ਚੀਜ਼ਾਂ ਨੂੰ ਲੈ ਕੇ ਪਿਛਲੀ ਸਰਕਾਰ ਕਾਂਗਰਸ ਰਹੀ ਆ, ਉਹਨਾਂ ਨੇ ਕੋਸ਼ਿਸ਼ ਕੀਤੀ ਨਹੀਂ ਵੀ ਨਸ਼ਾ ਆਪਾਂ ਰੋਕ ਦਈਏ, ਖਤਮ ਕਰ ਦਈਏ?
ਉਹਨਾਂ ਦਾ ਲਾਇਆ ਹੀ ਆ ਜੀ ਨਸ਼ਾ, ਤੁਹਾਨੂੰ ਵੀ ਪਤਾ ਹੀ ਆ, ਸਾਡੇ ਮੂੰਹੋਂ ਕਾਹਨੂੰ ਕਹਾਉਣਾ, ਸਾਰੀ ਗੱਲ ਲੋਕਾਂ ਨੂੰ ਪਤਾ ਹੈ, ਪਰ ਲੋਕ ਬੋਲ ਨਹੀਂ ਰਹੇ।
ਹੂੰ। ਹੂੰ। ਹੂੰ।
ਗੱਲ ਤਾਂ ਹੁਣ ਲੋਕ ਬੋਲਣ ਲੱਗੇ ਆ।
ਹੂੰ। ਹੂੰ। ਹੂੰ।
ਹੁਣ ਹਰ ਇੱਕ ਨੂੰ ਹੀ ਪਤਾ ਵੀ ਲੱਗਣ ਲੱਗ ਗਿਆ ਵੀ ਵਾਕਈ ਇਹ ਕਰੇ ਉਹਨਾਂ ਦੇ ਕਰੇ ਵੀ ਸੀ।
ਹੂੰ। ਹੂੰ।
ਸਾਰਾ ਕੁਝ ਲੋਕਾਂ ਦੇ ਜੱਗ ਜ਼ਾਹਿਰ ਆ, ਲੋਕ ਸਭ ਸਮਝਦੇ ਆ।
ਜੀ। ਹੂੰ।
ਬੇਵਕੂਫ ਬਣਾਉਣ ਦੀ ਲੋਕਾਂ ਨੂੰ ਕੋਸ਼ਿਸ਼ ਨਾ ਕਰਨ।
ਹੂੰ।
ਉਹਨਾਂ ਨੂੰ ਪਤਾ ਲਈ ਕੌਣ ਲੈ ਕੇ ਆਇਆ, ਕਿਹਨੇ ਕਰਿਆ ਇਹ, ਸਭ ਜਾਣਦੇ ਲੋਕ।
ਜੀ। ਜੀ ਬਈ, ਜਿਵੇਂ ਬਿਕਰਮ ਮਜੀਠੀਆ ਦੇ ਖਿਲਾਫ ਕਾਰਵਾਈ ਕੀਤੀ ਆ ਮਾਨ ਸਰਕਾਰ ਨੇ, ਕਿਵੇਂ ਦੇਖਦੇ ਹੋ ਕਿ ਜੇ ਇੱਕ ਲੋਕ ਚਰਚਾ ਸੀਗੀ ਪੰਜਾਬ ਦੇ ਵਿੱਚ ਕਿ ਵੱਡੇ ਮਗਰਮੱਛ ਆ ਜਿਹੜੇ ਉਹਨਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ, ਹੁਣ ਹੱਥ ਪਿਆ?
ਤੇ
ਹਾਂਜੀ, ਇਹ ਜਿਹੜੀ ਕਾਰਵਾਈ ਕੀਤੀ ਹੈਗੀ, ਜਿਵੇਂ ਕਹਿ ਰਹੇ ਸੀ ਲੋਕ ਵੀ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ, ਵੀ ਛੋਟਿਆਂ ਤੇ ਇਹ ਕਾਰਵਾਈਆਂ ਕਰ ਦਿੰਦੇ ਆ, ਵੀ ਉਹਨਾਂ ਤੱਕ ਪਹੁੰਚ ਕਰੋ।
ਹੂੰ। ਜੀ।
ਮਾਨ ਸਾਹਿਬ ਨੇ ਸਾਰੀ ਪੂਰੀ ਕਾਗਜ਼ੀ ਕਾਰਵਾਈ ਕਰਕੇ ਗਹਿਰਾਈ ਤੱਕ ਜਾ ਕੇ ਇਹ ਕਾਰਵਾਈ ਕੀਤੀ ਆ ਤੇ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੇ ਕੇਸ ਤੁਹਾਡੇ ਸਾਹਮਣੇ ਆਉਣਗੇ ਵੀ ਜਿਹੜੇ ਜਿਵੇਂ ਹੁਣ ਆਪਾਂ ਦੇਖਿਆਗਾ, ਜਿਵੇਂ ਮਜੀਠੀਆ ਸਾਹਿਬ ਅੰਦਰ ਗਏ ਹੈਗੇ, ਹੋਰ ਵੀ ਇਸ ਤਰ੍ਹਾਂ ਦੇ ਬਹੁਤ ਕੇਸ ਅੱਗੇ ਨਿਕਲਣਗੇ ਜਿਨ੍ਹਾਂ ਤੇ ਯਾਨੀ ਕਿ ਸ਼ੱਕ ਹੈਗਾ ਜਾਂ ਜਿਨ੍ਹਾਂ ਤੇ ਕਾਰਵਾਈ ਚੱਲ ਰਹੀ ਹੈਗੀ।
ਹੂੰ ਜੀ ਜੀ। ਮੈਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਜਿਵੇਂ ਮਾਨ ਸਰਕਾਰ ਕੰਮ ਕਰ ਰਹੀ ਹੈ, ਨਸ਼ਾ ਪੰਜਾਬ ਦੇ ਵਿੱਚੋਂ ਜਾਂ ਪੰਜਾਬ ਨਸ਼ਾ ਮੁਕਤ ਹੋ ਸਕਦਾ ਹੈ?
ਹਾਂਜੀ, ਬਿਲਕੁਲ ਹੋਊਗਾ।
ਹੂੰ
ਕਈ ਪਿੰਡ ਸਾਡੇ ਫੂਲ ਡਿਵੀਜ਼ਨ ਦੇ ਵਿੱਚ ਜਮਾ ਕਲੀਅਰ ਹੋ ਗਏ ਜੀ। ਕਿਸੇ ਵੀ ਪਿੰਡ ਦੇ ਵਿੱਚ, ਹੁਣ ਸਾਡੇ ਪਿੰਡ ਦੇ ਵਿੱਚ ਫੂਲ ਦੇ ਵਿੱਚ ਕੋਈ ਨਸ਼ਾ ਨਹੀਂ ਵੇਚ ਰਿਹਾ, ਨਾ ਕੋਈ ਕਰ ਰਿਹਾ।
ਹੂੰ ਹੂੰ ਅੱਛਾ, ਬਿਲਕੁਲ ਕਲੀਅਰ ਆ, ਸਾਫ਼ ਹੈ।
ਕਲੀਅਰ ਆ ਜੀ, ਬਿਲਕੁਲ ਕਲੀਅਰ ਆ, ਕੋਈ ਨਸ਼ੇ ਦਾ ਕੰਮ ਨਹੀਂ ਕਰ ਰਿਹਾ।
ਹੂੰ ਹੂੰ
ਬਹੁਤ ਵਧੀਆ ਉਪਰਾਲਾ ਗਾ। ਜਿਹੜੇ ਵੀ ਬੰਦੇ ਵੱਡੇ ਸੀ ਜਿਨ੍ਹਾਂ ਤੋਂ ਲੈਂਦੇ, ਉਹਨਾਂ ਨੂੰ ਨੱਥ ਪੈ ਗਈ ਤੇ ਛੋਟੇ ਤਾਂ ਆਪ ਹੀ ਆਟੋਮੈਟਿਕ ਹੀ ਚੱਕੇ ਜਾਂਦੇ ਆ ਜੀ, ਜਦੋਂ ਵੱਡਿਆਂ ਤੋਂ ਨੱਥ ਪੈ।
ਹੂੰ ਜੀ। ਬਾਈ ਨੇ ਪ੍ਰਵਾਸ ਦੀ ਗੱਲ ਕੀਤੀ ਆ, ਬਾਹਰ ਦੀ ਗੱਲ ਕੀਤੀ ਆ, ਬਹੁਤ ਡੂੰਘੀ ਗੱਲ ਕੀਤੀ ਆ ਕਿ ਜਿਵੇਂ ਪਹਿਲਾਂ ਸਰਕਾਰਾਂ ਰਹੀਆਂ ਨੇ, ਨਸ਼ਾ ਸੀਗਾ ਜਾਂ ਬੇਰੁਜ਼ਗਾਰੀ ਸੀਗੀ, ਇਸੇ ਕਾਰਨ ਬਾਹਰ ਜਾਂਦੇ ਸੀਗੇ। ਬਾਹਰ ਜਾਣ ਨੂੰ ਵਿਦੇਸ਼ਾਂ ਵੱਲ ਰੁੱਖ ਤਾਂ ਜਿਹੜੀ ਨੌਜਵਾਨੀ ਜਾ ਰਹੀ ਸੀ, ਫਰਕ ਪਿਆ ਕੁਛ ਘਟੀ ਹੈ?
ਬਹੁਤ ਫਰਕ ਪਿਆ ਜੀ, ਬਹੁਤ ਘਟ ਗਏ, ਹੁਣ ਇੱਥੇ ਹੀ ਰੁਜ਼ਗਾਰ ਮਿਲਣ ਲੱਗ ਜਾਣਗੇ ਤੇ Punjab sarkar ਕਰ ਰਹੀ ਹੈ ਇਸ ਮੁੱਦੇ ਤੇ ਵੀ ਤੇ ਇੱਥੇ ਹੀ ਕੰਮ ਚੱਲ ਪੈਣਗੇ ਜੀ, ਵਧੀਆ ਫੈਕਟਰੀਆਂ ਲੱਗਣਗੀਆਂ, ਰੁਜ਼ਗਾਰ ਮਿਲੂਗਾ, ਬੱਚੇ ਪੜ੍ਹਾਈ ਕਰ ਰਹੇ ਆ, ਨਸ਼ੇ ਤੋਂ ਠੱਲ ਪੈ ਗਈ ਜੀ।
ਹੂੰ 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 ਜੀ।
ਹੁਣ ਸਾਡੇ ਫੂਲ ਦੇ ਵਿੱਚ ਅੱਗੇ ਬਹੁਤ ਥਾਂ ਤੇ ਵਿਕਦਾ ਸੀ, ਕੋਈ ਨਹੀਂ ਵੇਚਦਾ, ਸਾਰੇ ਆਪਦੇ ਰੁਜ਼ਗਾਰ ਲੱਗੇ ਹੋਏ ਮੁੰਡੇ।
ਜੀ।
ਚਲੋ ਜਿਹੜੇ ਕੋਈ ਖਾਂਦੇ ਨੇ ਉਹਨਾਂ ਨੂੰ ਵੀ ਬਹੁਤ ਵਧੀਆ ਸਰਕਾਰ ਨੇ ਮੁਹਿੰਮ ਚਲਾਈ ਆ ਵੀ ਉਹ ਦਵਾਈ ਬੂਟੀ ਦਵਾ ਰਹੇ ਜੀ ਦਾਖਲ ਕਰਕੇ।
ਰੀਹੈਬ ਸੈਂਟਰ ਬਣਾਏ ਗਏ ਆ ਜਾਂ ਬਣਾਏ ਜਾਣਗੇ ਵੀ?
ਹਾਂ ਹਾਂ, ਬਣੇ ਵੀ ਆ ਜੀ, ਦਾਖਲ ਹੋਏ ਆ ਮੁੰਡੇ, ਮਹਾਰਾਜ ਤੋਂ ਹੋਏ ਨੇ ਜੀ, ਰਾਮਪੁਰੇ ਤੋਂ ਹੋਏ ਨੇ ਤੇ ਵਧੀਆ 2 ਮਹੀਨਿਆਂ ਦੇ ਵਿੱਚ ਠੀਕ ਹੋ ਗਿਆ ਤੇ ਮਾਪਿਆਂ ਕੋਲੇ ਆਉਂਦੇ ਜੀ।
ਹੂੰ ਜੀ
ਸਾਨੂੰ
ਕਈ ਬੱਚੇ ਸਾਡੇ ਚਿੱਟੇ ਦੇ ਸ਼ਿਕਾਰ ਸੀਗੇ, ਅੱਜ ਗਰਾਊਂਡ ਦੇ ਵਿੱਚ ਖੇਡ ਰਹੇ ਆ ਉਹ ਬੰਦੇ, ਗਰਾਊਂਡ ਦੇ ਵਿੱਚ ਮਿਹਨਤ ਕਰ ਰਹੇ ਆ, ਬਿਲਕੁਲ ਨਸ਼ਾ ਮੁਕਤ ਹੋ ਗਿਆ।
ਹੂੰ ਹੂੰ ਜੀ ਜੀ। ਧੰਨਵਾਦ ਬਾਈ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ।
ਧੰਨਵਾਦ।
ਜੀ ਜੀ।
ਧੰਨਵਾਦ ਜੀ, ਧੰਨਵਾਦ।
ਤਾਂ ਨਗਰ ਫੂਲ ਜ਼ਿਲ੍ਹਾ ਬਠਿੰਡੇ ਦਾ ਔਰ ਇਤਿਹਾਸਕ ਪਿਛੋਕੜ ਵੀ ਹੈਗਾ ਇਸ ਨਗਰ ਦਾ, ਔਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਖਿਲਾਫ ਮਤਾ ਵਿਧਾਨ ਸਭਾ ਦੇ ਵਿੱਚ ਪਾਇਆ ਗਿਆ, ਚਾਹੇ ਗੀਤਾ ਹੋਵੇ, ਬਾਈਬਲ ਹੋਵੇ, ਕੁਰਾਨ ਹੋਵੇ, ਸਾਰੇ ਹੀ ਧਰਮ ਆ ਜਿਹੜੇ ਗ੍ਰੰਥ ਆ ਜਿਹੜੇ ਉਹ ਸਤਿਕਾਰਯੋਗ ਆ, ਔਰ ਸਾਰੇ ਹੀ dharmik ਗ੍ਰੰਥਾਂ ਦੀਆਂ ਹੁੰਦੀਆਂ ਬੇਅਦਬੀਆਂ ਦੇ ਖਿਲਾਫ Punjab sarkar ਨੇ, ਮਾਨ ਸਰਕਾਰ ਨੇ ਮਤਾ ਜਿਹੜਾ ਵਿਧਾਨ ਸਭਾ ਦੇ ਵਿੱਚ ਪਾਇਆ, ਉਸ ਮਤੇ ਨੂੰ ਲੈ ਕੇ ਜਿਹੜਾ ਪੰਜਾਬ ਦੇ ਲੋਕਾਂ ਨੇ ਸਵਾਗਤ ਕੀਤਾ ਮਾਨ ਸਰਕਾਰ ਦਾ ਔਰ ਦਾਅਵਾ ਕੀਤਾ ਕਿ ਇਸ ਤਰੀਕੇ ਦੇ ਨਾਲ ਹੁੰਦੀਆਂ ਬੇਅਦਬੀਆਂ ਨੂੰ ਜਿਹੜੀ ਉਹ ਠੱਲ ਪਊਗੀ। ਜੁੜੇ ਹੋ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।